ਬਠਿੰਡਾ ਰੋਡ ਤੇ ਭਿਆਨਕ ਸੜਕ ਹਾਦਸਾ ਵਾਪਰਿਆ। ਤਾਂ ਦੱਸ ਦਈਏ ਕਿ ਮਲੋਟ ਬਠਿੰਡਾ ਰੋਡ ਦੇ ਉੱਪਰ ਇੱਕ ਨਿੱਜੀ ਕਾਲਜ ਦੀ ਬੱਸ ਅਤੇ ਟਰੱਕ ਦੀ ਟੱਕਰ ਹੋ ਗਈ ਆ, ਜਿਸ ਦੇ ਵਿੱਚ ਕਾਲਜ ਬੱਸ ਦਾ ਜੋ ਡਰਾਈਵਰ ਸੀਗਾ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਜਾਣਕਾਰੀ ਮਿਲ ਰਹੀ ਹੈ ਕਿ ਇੱਕ ਟੀਚਰ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਇਸ ਤੋਂ ਇਲਾਵਾ ਦੱਸ ਦਈਏ ਕਿ ਬੱਚੇ ਜਿਹੜੇ ਬਾਕੀ ਉਹ ਸਹੀ ਸਲਾਮਤ ਨੇ। ਗੌਰਤਲਬ ਹੈ ਕਿ ਬਠਿੰਡਾ ਦੇ ਵਿੱਚ ਇੱਕ ਨਿੱਜੀ ਕਾਲਜ ਹੈਗਾ, ਨਾਮੀ ਉਹ ਕਾਲਜ ਹੈਗਾ, ਤਾਂ ਉਸ ਇੱਕ ਕਾਲਜ ਦੀ ਬੱਸ ਸੀਗੀ। ਗੌਰਤਲਬ ਹੈ ਕਿ ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਵੇਖਿਆ ਕਿ ਪਿਛਲੇ ਕਈ ਦਿਨਾਂ ਤੋਂ ਸੰਘਣੀ ਧੁੰਦ ਪੈ ਰਹੀ ਆ, ਵਿਜ਼ੀਬਿਲਟੀ ਜ਼ੀਰੋ ਹੈਗੀ ਆ, ਜਿਸ ਕਰਕੇ ਸਵੇਰ ਦੇ ਦਸ ਗਿਆਰਾਂ ਵਜੇ ਤੱਕ ਲੋਕ ਘਰੋਂ ਨਿਕਲਣ ਤੋਂ ਗੁਰੇਜ਼ ਕਰਦੇ ਨੇ। ਪਰ ਉੱਥੇ ਹੀ ਜੇਕਰ ਕਾਲਜ ਬੱਸਾਂ ਦੀ ਗੱਲ ਕੀਤੀ ਜਾਵੇ ਜਾਂ ਸਕੂਲ ਵੈਨਾਂ ਦੀ ਗੱਲ ਕੀਤੀ ਜਾਵੇ ਜਾਂ ਫਿਰ ਜਿਹੜਾ ਕਿਸੇ ਨੇ ਨੌਕਰੀ ਤੇ ਜਾਣਾ ਹੁੰਦਾ, ਉਹਨਾਂ ਦੀ ਵੀ ਇੱਕ ਮਜਬੂਰੀ ਹੁੰਦੀ ਆ, ਤਾਂ ਉਹਨਾਂ ਨੇ ਟਾਈਮ ਸਿਰ ਘਰੋਂ ਨਿਕਲਣਾ ਹੁੰਦਾ ਤੇ ਉਸ ਤੋਂ ਬਾਅਦ ਆਪਣੇ ਆਪਣੇ ਜਗ੍ਹਾ ਤੇ ਪਹੁੰਚਣਾ ਹੁੰਦਾ। ਤਾਂ ਪਿੰਡ ਸ਼ੇਰਗੜ੍ਹ ਤੋਂ ਇਹ ਬੱਸ ਸਵੇਰੇ ਚੱਲੀ ਸੀਗੀ। ਗੌਰਤਲਬ ਹੈ ਕਿ ਜੋ ਇਹ ਕਾਲਜ ਦੀ ਬੱਸ ਹੈਗੀ ਆ ਪਿੰਡ ਸ਼ੇਰਗੜ੍ਹ ਤੋਂ ਚੱਲੀ ਸੀ, ਜੋ ਮਲੋਟ ਦਾ ਪਿੰਡ ਹੈਗਾ, ਤਾਂ ਉੱਥੇ ਵੱਖ-ਵੱਖ ਪਿੰਡਾਂ ਤੋਂ ਬੱਚੇ ਚੱਕ ਕੇ ਤਾਂ ਜਦੋਂ ਇਹ ਮਲੋਟ ਦੇ ਪਿੰਡ ਥੇੜੀ ਕੋਲ ਪਹੁੰਚੀ ਤਾਂ ਉਸ ਜਗ੍ਹਾ ਦੇ ਉੱਪਰ ਇਸ ਦੀ ਟੱਕਰ ਹੋ ਜਾਂਦੀ ਆ ਇੱਕ ਟਰੱਕ ਦੇ ਨਾਲ। ਅੱਗੇ ਟਰੱਕ ਜਾ ਰਿਹਾ ਹੁੰਦਾ ਤੇ ਜੋ ਬੱਸ ਦਾ ਡਰਾਈਵਰ ਸੀਗਾ ਉਸ ਨੂੰ ਨਹੀਂ ਪਤਾ ਲੱਗਦਾ ਕਿ ਅੱਗੇ ਟਰੱਕ ਹੈਗਾ, ਤੇ ਉਸ ਤੋਂ ਬਾਅਦ ਇਸ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਹੈ, ਯਾਨੀ ਕਿ ਟਰੱਕ ਅੱਗੇ ਸੀਗਾ ਤੇ ਉਸ ਤੋਂ ਬਾਅਦ ਜੋ ਪਿੱਛੇ ਬੱਸ ਆ ਰਹੀ ਸੀ, ਜੋ ਕਾਲਜ ਦੀ ਬੱਸ ਸੀਗੀ, ਤਾਂ ਉਸ ਦੀ ਟੱਕਰ ਹੋ ਜਾਂਦੀ ਹੈ, ਜਿਸ ਦੇ ਵਿੱਚ ਜੋ ਬੱਸ ਦਾ ਡਰਾਈਵਰ ਸੀਗਾ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ। ਜੋ ਆਸ-ਪਾਸ ਉੱਥੇ ਲੋਕ ਸੀਗੇ ਜਾਂ ਜਿਹੜੇ ਲੋਕ ਮੌਕੇ ਤੇ ਮੌਜੂਦ ਸੀਗੇ, ਉਹਨਾਂ ਨੇ ਦੱਸਿਆ ਕਿ ਜੋ ਡਰਾਈਵਰ ਦੀ ਲੱਤ ਉੱਥੇ ਉਸ ਦੇ ਵਿੱਚ ਬੱਸ ਦੇ ਵਿੱਚ ਫਸੀ ਰਹੀ। ਤਕਰੀਬਨ ਇੱਕ ਘੰਟੇ ਬਾਅਦ ਜੋ ਡਰਾਈਵਰ ਨੂੰ ਕੱਢਿਆ ਗਿਆ ਤੇ ਉਸ ਤੋਂ ਬਾਅਦ ਉਸ ਨੂੰ ਮਲੋਟ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਜਦੋਂ ਕਿ ਜੋ ਇੱਕ ਟੀਚਰ ਜ਼ਖਮੀ ਹੋਇਆ ਤਾਂ ਉਸ ਦੇ ਮਾਪੇ ਜਾਂ ਉਸ ਦੇ ਪਰਿਵਾਰਕ ਮੈਂਬਰ ਉਸ ਨੂੰ ਆਪਣੇ ਨਾਲ ਲੈ ਗਏ। ਸੁਭਾਵਿਕ ਜਿਹੀ ਗੱਲ ਹੈ ਕਿ ਮਾਪਿਆਂ ਨੂੰ ਵੀ ਇੱਕ ਚਿੰਤਾ ਹੁੰਦੀ ਆ, ਕਈ ਵਾਰ ਕੋਈ ਸਿਵਲ ਦੇ ਵਿੱਚ ਇਲਾਜ ਕਰਵਾਉਣ ਦੀ ਸੋਚਦਾ ਤੇ ਕਈ ਵਾਰ ਕੋਈ ਪ੍ਰਾਈਵੇਟ ਤੌਰ ਤੇ ਆਪਣਾ ਇਲਾਜ ਕਰਵਾਉਣ ਦੇ ਲਈ ਸੋਚਦਾ ਹੈਗਾ। ਤਾਂ ਧੁੰਦ ਕਾਰਨ ਇੱਥੇ ਇਹ ਹਾਦਸਾ ਵਾਪਰਿਆ। ਜੇਕਰ ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਕਈ ਦਿਨਾਂ ਤੋਂ ਧੁੰਦ ਪੈ ਰਹੀ ਆ, ਵਿਜ਼ੀਬਿਲਟੀ ਜ਼ੀਰੋ ਹੈਗੀ ਆ। ਖਾਸ ਤੌਰ ਤੇ ਸਵੇਰੇ ਦਸ ਜਾਂ ਗਿਆਰਾਂ ਵਜੇ ਤੱਕ ਜਿਹੜੀ ਉਹ ਧੁੰਦ ਪੂਰੀ ਹੁੰਦੀ ਹੈ, ਸੰਘਣੀ ਧੁੰਦ ਹੁੰਦੀ ਹੈ, ਤੇ ਇਸੇ ਤਰ੍ਹਾਂ ਜੇਕਰ ਰਾਤ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਛੇ ਵਜੇ ਤੋਂ ਬਾਅਦ ਫਿਰ ਧੁੰਦ ਪੈਣੀ ਸ਼ੁਰੂ ਹੋ ਜਾਂਦੀ ਆ, ਤੇ ਜਿਸ ਕਰਕੇ ਵਿਜ਼ੀਬਿਲਟੀ ਜ਼ੀਰੋ ਆ। ਸੜਕਾਂ ਤੇ ਆਮ ਤੌਰ ਤੇ ਵੇਖਦੇ ਆ ਕਿ ਵਹੀਕਲ ਜਾ ਰਹੇ ਹੁੰਦੇ ਆ, ਪਰ ਅਸੀਂ ਇਹ ਵੀ ਅਪੀਲ ਕਰਦੇ ਕਿ ਬਿਨਾਂ ਲੋੜ ਤੋਂ ਜਿਹੜਾ ਘਰ ਤੋਂ ਬਾਹਰ ਨਾ ਨਿਕਲਿਆ ਜਾਵੇ, ਕਿਉਂਕਿ ਧੁੰਦ ਜਿਹੜੀ ਆ ਉਹ ਬਹੁਤ ਸੰਘਣੀ ਹੈਗੀ ਆ। ਜੇਕਰ ਕੋਈ ਕੰਮ ਜ਼ਰੂਰੀ ਨਹੀਂ ਹੈਗਾ ਤੇ ਘਰੋਂ ਬਾਹਰ ਨਾ ਨਿਕਲਿਆ ਜਾਵੇ, ਕਿਉਂਕਿ ਕਈ ਵਾਰ ਇਸ ਤਰ੍ਹਾਂ ਦੇ ਹਾਦਸੇ ਵਾਪਰ ਜਾਂਦੇ ਆ। ਜੇਕਰ ਕੁਝ ਦਿਨ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਬਰਨਾਲਾ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਦਾ, ਜਿੱਥੇ ਟੋਲ ਪਲਾਜ਼ੇ ਤੇ ਕਈ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਆ, ਕਈ ਮੌਤਾਂ ਵੀ ਹੋ ਜਾਂਦੀਆਂ ਨੇ। ਤਾਂ ਇਹ ਵੀ ਤੁਸੀਂ ਹਾਦਸਾ ਵੇਖ ਸਕਦੇ ਹੋ, ਕਾਲਜ ਦੀ ਬੱਸ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੱਗੋਂ ਉਸਦੇ ਪਰਖੱਚੇ ਉੱਡ ਜਾਂਦੇ ਨੇ। ਤੁਸੀਂ ਇਸ ਤੋਂ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਜੋ ਅੱਗੋਂ ਬੱਸ ਦੀ ਕੰਡੀਸ਼ਨ ਹੋਈ ਹੈ ਤੇ ਉਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਹਾਦਸਾ ਕਿੰਨਾ ਭਿਆਨਕ ਹੋਣਾ, ਕਿਉਂਕਿ ਅੱਗੇ ਟਰੱਕ ਸੀਗਾ, ਟਰੱਕ ਦੇ ਵਿੱਚ ਇਹ ਬੱਸ ਹਿੱਟ ਕਰਦੀ ਆ ਤੇ ਉਸ ਤੋਂ ਬਾਅਦ ਇੱਕ ਜੋ ਕਾਲਜ ਦੇ ਟੀਚਰ ਸੀਗੇ ਉਹ ਜ਼ਖਮੀ ਹੋਇਆ, ਜਦੋਂ ਕਿ ਇਸ ਬੱਸ ਦਾ ਜੋ ਡਰਾਈਵਰ ਸੀਗਾ ਉਹ ਵੀ ਬੁਰੀ ਤਰ੍ਹਾਂ ਜ਼ਖਮੀ ਹੋਇਆ। ਉਸ ਦੀ ਲੱਤ ਜਿਹੜੀ ਹੈਗੀ ਆ ਉਸ ਤੇ ਕਾਫੀ ਸੱਟਾਂ ਵੱਜੀਆਂ ਨੇ। ਤਾਂ ਜ ਉਸ ਤੋਂ ਬਾਅਦ ਲੋਕ ਆਸ-ਪਾਸ ਦੇ ਜਿਹੜੇ ਉੱਥੇ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਬੱਸ ਨੂੰ ਸਾਈਡ ਤੇ ਕੀਤਾ ਜਾਂਦਾ, ਜ਼ਖਮੀਆਂ ਨੂੰ ਜਿਹੜਾ ਹਸਪਤਾਲ ਪਹੁੰਚਾਇਆ ਜਾਂਦਾ। ਹਾਲਾਂਕਿ ਜਿਹੜੇ ਵਿੱਚ ਵਿਦਿਆਰਥੀ ਸਨ ਤਾਂ ਉਹ ਜਿਹੜੇ ਸਹੀ ਸਲਾਮਤ ਨੇ, ਉਹਨਾਂ ਨੂੰ ਆਪਣੇ ਘਰਾਂ ਨੂੰ ਜਿਹੜਾ ਉਹ ਭੇਜ ਦਿੱਤਾ ਗਿਆ, ਜੋ ਜਾਣਕਾਰੀ ਮਿਲ ਰਹੀ ਹੈਗੀ ਆ। ਪਰ ਅਸੀਂ ਜਿਵੇਂ ਫੇਰ ਅਪੀਲ ਕਰਦੇ ਹਾਂ ਕਿ ਧੁੰਦ ਦੇ ਵਿੱਚ ਬੇਲੋੜਾ ਘਰੋਂ ਬਾਹਰ ਨਾ ਨਿਕਲਿਆ ਜਾਵੇ, ਖਾਸ ਤੌਰ ਤੇ ਜਦੋਂ ਦਸ ਗਿਆਰਾਂ ਵਜੇ ਤੱਕ ਦਾ ਸਮਾਂ ਹੈਗਾ ਸਵੇਰ ਦਾ। ਇਸੇ ਤਰ੍ਹਾਂ ਸ਼ਾਮ ਨੂੰ ਜਦੋਂ ਛੇ ਵਜੇ ਤੋਂ ਬਾਅਦ ਫਿਰ ਧੁੰਦ ਪੈਣੀ ਸ਼ੁਰੂ ਹੋ ਜਾਂਦੀ ਹੈ, ਵਿਜ਼ੀਬਿਲਟੀ ਜ਼ੀਰੋ ਹੋਣ ਕਰਕੇ ਹਾਈਵੇ ਤੇ ਜਿਹੜਾ ਨਹੀਂ ਦਿਖਾਈ ਦਿੱਤਾ ਦਿੰਦਾ। ਇਸ ਤੋਂ ਇਲਾਵਾ ਜੇਕਰ ਲਿੰਕ ਰੋਡ ਦੀ ਗੱਲ ਕੀਤੀ ਜਾਵੇ ਤਾਂ ਖੇਤਾਂ ਦੇ ਵਿੱਚ ਹੋਰ ਸੰਘਣੀ ਧੁੰਦ ਹੋ ਜਾਂਦੀ ਆ, ਕਿਉਂਕਿ ਕਣਕਾਂ ਨੂੰ ਪਾਣੀ ਲੱਗਿਆ ਹੁੰਦਾ ਤੇ ਉਸ ਕਾਰਨ ਜਿਹੜੀ ਵਿਜ਼ੀਬਿਲਟੀ ਬਿਲਕੁਲ ਜਿਹੜੀ ਆ ਉਹ ਜ਼ੀਰੋ ਹੋ ਜਾਂਦੀ ਆ। ਤਾਂ ਇਸ ਕਰਕੇ ਇਸ ਤਰ੍ਹਾਂ ਦੇ ਹਾਦਸਿਆਂ ਤੋਂ ਬਚਿਆ ਜਾ ਸਕਦਾ। ਪਰ ਇਹ ਖਬਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਿਹਾ, ਮਲੋਟ ਦੇ ਪਿੰਡ ਥੇੜੀ ਦੇ ਵਿੱਚ ਇਹ ਭਿਆਨਕ ਸੜਕ ਹਾਦਸਾ ਵਾਪਰਿਆ ਹੈਗਾ, ਜਿੱਥੇ ਇੱਕ ਨਿੱਜੀ ਕਾਲਜ ਦੀ ਬੱਸ ਅਤੇ ਟਰੱਕ ਦੀ ਆਪਸ ਦੇ ਵਿੱਚ ਟੱਕਰ ਹੋਈ ਆ, ਦੋ ਜਾਣੇ ਜ਼ਖਮੀ ਦੱਸੇ ਜਾ ਰਹੇ ਨੇ ਤੇ ਜਿਹੜੇ ਲੋਕ ਮੌਕੇ ਤੇ ਮੌਜੂਦ।
ਹਾਂਜੀ ਬਾਈ ਜੀ, ਕੀ ਨਾਮ ਆਪ ਜੀ ਦਾ ਜੀ?
ਮੇਰਾ ਨਾਮ ਮੇਜਰ ਸਿੰਘ।
ਤੇ ਕਿਵੇਂ ਐਕਸੀਡੈਂਟ ਹੋਇਆ ਜੀ ਇਹਦਾ?
ਇਹ ਜੀ ਉੱਥੇ ਇਹ ਸ਼ੇਰਗੜ੍ਹ ਤੋਂ ਬੱਸ ਚੱਲਦੀ, ਬਾਬਾ ਫਰੀਦ ਜਾਂਦੀ ਹੈ ਬੱਚੇ ਸਟਾਫ ਲੈ ਕੇ, ਤੇ ਧੁੰਦ, ਸੰਘਣੀ ਧੁੰਦ ਹੋਣ ਕਰਕੇ ਟਰੱਕ ਦੀ ਬੈਕ ਸਾਈਡ ਤੇ ਜਾ ਕੇ ਗੱਡੀ ਲੱਗ ਗਈ। ਇਹਨਾਂ ਦੀ ਲੱਤ ਫਸ ਗਈ ਵਿੱਚ। ਬੜੀ ਮੁਸ਼ਕਲ ਇੱਕ ਘੰਟੇ ਬਾਅਦ ਇਹਨਾਂ ਨੂੰ ਕੱਢਿਆ ਤੇ ਫਿਰ ਹੁਣ ਆ ਟ੍ਰੀਟਮੈਂਟ ਦੇ ਇਸ ਸਿਵਲ ਹਸਪਤਾਲ ਲੈ ਆਏ ਆ। ਇੱਕ ਮੈਡਮ ਦੇ ਸੱਟ ਹੈਗੀ ਸੀ ਉਹ, ਤੇ ਉਹ ਮੈਡਮ ਉਹਦੇ ਪੇਰੈਂਟਸ ਵਾਰਸ ਉਹਨਾਂ ਦੇ ਉਹ ਫੈਮਿਲੀ ਮੈਂਬਰ ਉਹ ਲੈ ਗਏ ਉਹਨਾਂ ਨੂੰ।
ਕੋਈ।
ਇਹਦੇ ਵਿੱਚ ਜੀ ਮੇਰਾ ਨਾਮ ਹੈਗਾ ਏਐਸਆਈ ਸੁਰਿੰਦਰ ਸਿੰਘ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਸੜਕ ਸੁਰੱਖਿਆ ਫੋਰਸ ਪੰਜਾਬ। ਠੀਕ ਹੈ ਜੀ। ਇਹ ਜਿਹੜੀ ਇੱਕ ਦਿਓਣ ਕਾਲਜ ਬਾਬਾ ਫਰੀਦ ਦੀ ਬੱਸ ਜਿਹੜੀ ਜਾ ਰਹੀ ਸੀ, ਮਲੋਟ ਤੋਂ ਬਠਿੰਡਾ ਜਾ ਰਹੀ ਸੀ ਕਾਲਜ 'ਚ, ਠੀਕ ਹੈ ਜੀ। ਇਹ ਅੱਗੇ ਇੱਕ ਟਰੱਕ ਜਾ ਰਿਹਾ ਸੀ, ਉਹਦੇ ਵਿੱਚ ਪਿੱਛੋਂ ਜਾ ਕੇ ਵੱਜੀ ਆ ਜੀ, ਤੇ ਇੱਕ ਡਰਾਈਵਰ ਦੀ ਤਾਂ ਲੱਤ ਟੁੱਟ ਗਈ ਆ, ਇੱਕ ਮੈਡਮ ਦੇ ਸੱਟ ਲੱਗੀ ਹੈ, ਬਾਕੀ ਸਾਰੇ ਠੀਕ ਨੇ ਜੀ।
ਜੋ ਜਿਹੜੇ ਅਹ, ਵੱਜੀ ਸੀ ਉਹ ਅਹ, ਗੱਡੀ ਇੱਥੇ ਖੜੀ ਸੀ ਕਿ ਉਹ ਮੌਕੇ ਤੇ ਜਾ ਚੁੱਕਿਆ ਸੀ?
ਨਹੀਂ, ਉਹ ਟਰੱਕ ਜੀ ਸਾਡੇ ਆਉਣ ਤੋਂ ਪਹਿਲਾਂ ਕੋਈ ਅੱਗੇ ਜਾ ਰਿਹਾ ਸੀ, ਟਰੱਕ ਕੇ ਪਿੱਛੋਂ ਵੱਜੀ ਹੈ ਜੀ।
ਤੋ ਜੇ ਗੱਲ ਕਰੀਏ ਤਾਂ ਜੀ ਇਹ ਸੰਘਣੀ ਧੁੰਦ ਦੇ ਕਾਰਨ ਹਾਦਸਾ ਹੋਇਆ?
ਜ਼ਿਆਦਾ ਧੁੰਦ। ਹਾਂਜੀ, ਇਹ ਜ਼ਿਆਦਾ ਧੁੰਦ ਕਾਰਨ ਹੀ ਹਾਦਸਾ ਹੋਇਆ ਜੀ, ਅੱਗੇ ਜ਼ਿਆਦਾ ਨਜ਼ਰ ਦਿਖਦਾ ਹੈ ਨਹੀਂ, ਧੁੰਦ ਜ਼ਿਆਦਾ ਸੀ ਅੱਜ।
ਤੋ ਆਮ ਜਨਤਾ ਨੂੰ ਕੀ ਅਪੀਲ ਕਰਨਾ ਚਾਹੋਗੇ ਜੋ ਅੱਜ ਸੜਕੀ ਹਾਦਸੇ ਜਿਹੜੇ ਇਹਦੇ ਸੰਘਣੀ ਧੁੰਦ ਕਾਰਨ ਹੋਏ?
ਇਹ ਆਮ ਜਨਤਾ ਨੂੰ ਇਹ ਵੀ ਆਪਦਾ ਧਿਆਨ ਨਾਲ ਆਓ ਜੀ, ਹੌਲੀ ਆਓ, ਥੋੜਾ ਜ਼ਿਆਦਾ ਧੁੰਦ ਏ ਤੇ ਹੌਲੀ।